ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ Kamal Seehant ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਜੇ ਅਜੇ ਤੱਕ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ, ਲਾਈਕ, ਕਮੈਂਟ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਅੱਜ ਬਣਾਵਾਂਗੇ ਆਪਾਂ ਬੇਸਣ ਦੀ ਬਰਫੀ। ਬੇਸਣ ਦੀ ਬਰਫੀ ਆਪਾਂ ਬਿਲਕੁਲ ਹਲਵਾਈ ਟਾਈਪ ਬਣਾਵਾਂਗੇ। ਅਸੀਂ ਇੱਕ ਕੌਲੀ ਲਈ ਖੋਏ ਦੀ, ਇੱਕ ਕੌਲੀ ਲਈ ਅਸੀਂ ਦੇਸੀ ਖੰਡ ਦੀ, ਇੱਕ ਕੌਲੀ ਲਈ ਅਸੀਂ ਬੇਸਣ ਦੀ, ਪੌਣੀ ਕੌਲੀ ਜਿਹੜੀ ਅਸੀਂ ਲਈ ਹੈ ਦੇਸੀ ਘਿਓ ਦੀ, ਇੱਕ ਬੜਾ ਚਮਚ ਲਿਆ ਅਸੀਂ ਚੌਲਾਂ ਦਾ ਆਟਾ, ਇੱਕ ਚਮਚ ਲਿਆ ਅਸੀਂ ਮਗਜ਼, ਪੰਜ ਸੱਤ ਲਏ ਅਸੀਂ ਕਾਜੂ, ਅੱਧਾ ਚਮਚ ਲਿਆ ਅਸੀਂ ਹਰੀ ਇਲਾਇਚੀ ਦਾ ਪਾਊਡਰ। ਹਾਂਜੀ, ਅਸੀਂ ਕੜਾਹੀ ਨੂੰ ਪੂਰੀ ਤਰ੍ਹਾਂ ਗਰਮ ਕਰ ਲਿਆ ਤੇ ਜਿਹੜੀ ਅਸੀਂ ਦੇਸੀ ਘਿਓ ਆ, ਇਹਨੂੰ ਆਪਾਂ ਨੇ ਕੜਾਹੀ ਦੇ ਵਿੱਚ ਗਰਮ ਹੋਣ ਵਾਸਤੇ ਪਾ ਦਿੱਤਾ। ਪਹਿਲਾਂ ਆਪਾਂ ਘਿਓ ਨੂੰ ਪੂਰੀ ਤਰ੍ਹਾਂ ਗਰਮ ਕਰ ਲਵਾਂਗੇ। ਅਸੀਂ ਘਰ ਦਾ ਬਣਾਇਆ ਹੋਇਆ ਦੇਸੀ ਘਿਓ ਹੈ ਜੀ, ਤੇ ਜਿਹੜਾ ਖੋਆ ਉਹ ਵੀ ਅਸੀਂ ਘਰ ਦੇ ਵਿੱਚ ਹੀ ਤਿਆਰ ਕਰਿਆ। ਹਾਂਜੀ, ਘਿਓ ਪੂਰੀ ਤਰ੍ਹਾਂ ਗਰਮ ਹੋ ਗਿਆ। ਇਹਦੇ ਵਿੱਚ ਅਸੀਂ ਇੱਕ ਕੌਲੀ ਪਾਈ ਬੇਸਣ ਦੀ। ਹੁਣ ਆਪਾਂ ਬੇਸਣ ਨੂੰ ਘਿਓ ਦੇ ਵਿੱਚ ਮਿਕਸ ਕਰ ਦੇਵਾਂਗੇ। ਇੱਕ ਕੌਲੀ ਅਸੀਂ ਬੇਸਣ ਦੀ ਲਈ ਹੈ। ਚਾਰ ਕੌਲੀਆਂ ਜਿਹੜੀਆਂ ਅਸੀਂ ਇੱਕ ਬਰਾਬਰ ਦੀਆਂ ਲਈਆਂ, ਚਾਰਾਂ ਦੇ ਵਿੱਚ ਇੱਕ ਬਰਾਬਰ ਸਮਾਨ ਅਸੀਂ ਪਾਇਆ। ਦੇਸੀ ਘਿਓ ਆ, ਉਹ ਅਸੀਂ ਪੌਣੀ ਕੌਲੀ ਪਾਈ ਹੈ। ਬਾਕੀ ਸਾਰੀਆਂ ਜਿਹੜੇ ਚੀਜ਼ਾਂ ਅਸੀਂ ਇੱਕ ਇੱਕ ਕੌਲੀ ਪਾਈ ਹੈ। ਇੱਕ ਕੌਲੀ ਖੋਏ ਦੀ, ਇੱਕ ਕੌਲੀ ਦੇਸੀ ਖੰਡ ਦੀ ਤੇ ਇੱਕ ਕੌਲੀ ਪਾਈ ਹੈ ਅਸੀਂ ਬੇਸਣ ਦੀ। ਹਾਂਜੀ, ਦੇਖੋ ਘੀ ਵਿੱਚ ਹੁਣ ਪੂਰੀ ਤਰ੍ਹਾਂ ਮਿਕਸ ਆਪਾਂ ਕਰਤਾ ਬੇਸਣ ਨੂੰ ਤੇ ਹੁਣ ਆਪਾਂ ਇਹਨੂੰ ਸਿਮ ਤੇ ਅੱਧਾ ਘੰਟਾ ਬਣਾਵਾਂਗੇ। ਹੁਣ ਦੇਖੋ, ਹੁਣ 10 ਮਿੰਟ ਹੋ ਗਏ। ਹੁਣ ਅਸੀਂ ਇਹਦੇ ਵਿੱਚ ਪਾਇਆ ਚੌਲਾਂ ਦਾ ਆਟਾ। ਪਹਿਲਾਂ ਅਸੀਂ ਬੇਸਣ ਨੂੰ ਚੰਗੀ ਤਰ੍ਹਾਂ ਘਿਓ ਦੇ ਵਿੱਚ ਮਿਕਸ ਕਰ ਲਿਆ ਤੇ ਨਾਲ ਹੀ ਪਾਤਾ ਅਸੀਂ ਚੌਲਾਂ ਦਾ ਆਟਾ। ਇਹਨੂੰ ਵੀ ਆਪਾਂ ਨਾਲ ਦੀ ਨਾਲ ਪਕਾਵਾਂਗੇ। ਹਜੇ ਆਪਾਂ ਇਹਨੂੰ ਸਿਮ ਤੇ 15 ਮਿੰਟ ਹੋਰ ਪਕਾਵਾਂਗੇ। ਦੇਖੋ, ਸਾਡੀ ਜਿਹੜੀ ਬਰਫੀ ਬਣ ਕੇ ਬਹੁਤ ਹੀ ਸਵਾਦਿਸ਼ਟ ਤਿਆਰ ਹੋਊਗੀ। ਅਸੀਂ ਬੜੇ ਸਾਫ਼ ਸੁਥਰੇ ਢੰਗ ਦੇ ਨਾਲ ਜਿਹੜੀ ਬਰਫੀ ਨੂੰ ਘਰ ਦੇ ਵਿੱਚ ਤਿਆਰ ਕਰ ਸਕਦੇ ਹਾਂ। ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਤਾਂ ਆਪ ਵੀ ਇੱਕ ਵਾਰੀ ਜ਼ਰੂਰ ਟਰਾਈ ਕਰਿਓ। ਦੇਖੋ, ਜਿਹੜਾ ਸਾਡਾ ਬੇਸਣ ਆ ਉਹ ਪੂਰੀ ਤਰ੍ਹਾਂ ਭੁੱਜ ਗਿਆ। ਬੇਸਣ ਨੇ ਦੇਖੋ ਘਿਓ ਛੱਡਤਾ ਤੇ ਆਪਾਂ ਇਹਨੂੰ 2 ਕੁ ਮਿੰਟ ਹੋਰ ਸੇਕ ਲਗਵਾਵਾਂਗੇ। ਹਾਂਜੀ, ਹੁਣ ਅਸੀਂ ਥੱਲੇ ਤਾਰ ਲਿਆ ਅੱਗ ਤੋਂ ਕੜਾਹੀ ਨੂੰ। ਹੁਣ ਆਪਾਂ ਇਹਨੂੰ ਪੂਰੀ ਤਰ੍ਹਾਂ ਬੇਸਣ ਨੂੰ ਮਿਕਸ ਕਰ ਲਵਾਂਗੇ। ਇਹਦੇ ਵਿੱਚ ਆਪਾਂ ਅੱਧਾ ਚਮਚ ਆ ਜਿਹੜਾ ਉਹ ਪਾਇਆ ਹਰੀ ਇਲਾਇਚੀ ਦਾ ਪਾਊਡਰ।
ਦੇਖੋ, ਬਣਾਉਣ ਦਾ ਬਹੁਤ ਆਸਾਨ ਤਰੀਕਾ ਹੈ। ਆਪਾਂ ਆਸਾਨ ਤਰੀਕੇ ਦੇ ਨਾਲ ਘਰ ਦੇ ਵਿੱਚ ਬਰਫੀ ਨੂੰ ਤਿਆਰ ਕਰ ਸਕਦੇ ਹਾਂ। ਹੁਣ ਦੇਖੋ, ਬੇਸਣ ਸਾਡਾ ਪੂਰੀ ਤਰ੍ਹਾਂ ਬਣ ਗਿਆ। ਹੁਣ ਆਪਾਂ ਇਹਨੂੰ ਪੂਰੀ ਤਰ੍ਹਾਂ ਸਾਰਾ ਸਮਾਨ ਜਿਹੜਾ ਇਹਦੇ ਵਿੱਚ ਮਿਕਸ ਕਰ ਦੇਵਾਂਗੇ। ਹੁਣ ਅਸੀਂ ਪਾਤਾ ਇਲਾਇਚੀ ਪਾਊਡਰ ਅੱਧਾ ਚਮਚ, ਦੇਸੀ ਖੰਡ ਜਿਹੜੀ ਆਪਾਂ ਨੇ ਪਾਈ ਤੀ, ਤੇ ਜਿਹੜਾ ਖੋਆ ਅਸੀਂ ਹੁਣੇ ਤਾਜ਼ਾ ਜਿਹੜਾ ਖੋਆ ਤਿਆਰ ਕਰਿਆ, ਇਸ ਕਰਕੇ ਸਾਨੂੰ ਦੁੱਧ ਪਾਉਣ ਦੀ ਲੋੜ ਨਹੀਂ ਪਈ। ਜੇ ਖੋਆ ਠੰਡਾ ਹੈ ਤਾਂ ਵੀ ਆਪਾਂ ਨੂੰ ਖੋਆ ਜਿਹੜਾ ਉਹ ਦੁੱਧ ਵਿੱਚ ਪਾ ਕੇ ਥੋੜ੍ਹਾ ਜਿਹਾ ਗਰਮ ਕਰਨਾ ਪੈਂਦਾ। ਅਸੀਂ ਖੋਆ ਵੀ ਹੁਣੇ ਹੀ ਨਾਲ ਦੀ ਨਾਲ ਹੀ ਤਿਆਰ ਕਰਿਆ। ਪਹਿਲਾਂ ਅਸੀਂ ਖੋਆ ਕੱਢ ਲਿਆ, ਫਿਰ ਅਸੀਂ ਆਟੇ ਨੂੰ ਭੁੰਨਿਆ, ਬੇਸਣ ਨੂੰ ਭੁੰਨਿਆ ਤੇ ਅਸੀਂ ਨਾਲ ਦੀ ਨਾਲ ਹੀ ਹੁਣ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਦੇਸੀ ਘਿਓ ਤੇ ਖੋਏ ਦੀ ਬੇਸਣ ਦੀ ਬਰਫੀ ਹੈ ਜਿਹੜੀ ਬਣ ਕੇ ਬਹੁਤ ਹੀ ਸਵਾਦਿਸ਼ਟ ਤਿਆਰ ਹੁੰਦੀ ਹੈ। ਆਪ ਵੀ ਇੱਕ ਵਾਰੀ ਜ਼ਰੂਰ ਟਰਾਈ ਕਰਿਓ। ਦੇਖੋ, ਕਿੰਨੇ ਆਸਾਨ ਢੰਗ ਦੇ ਨਾਲ ਆਪਾਂ ਨੇ ਇਹ ਬਰਫੀ ਜਿਹੜੀ ਤਿਆਰ ਕਰ ਲਈ। ਹੁਣ ਦੇਖੋ, ਪੂਰੀ ਤਰ੍ਹਾਂ ਇਹ ਮਿਕਸ ਹੋ ਗਈ। ਬੇਸਣ ਨੇ ਕੜਾਹੀ ਛੱਡਤੀ। ਪੂਰੀ ਤਰ੍ਹਾਂ ਸਾਡਾ ਜਿਹੜਾ ਪਰਫੈਕਟ ਬਰਫੀ ਜਿਹੜੀ ਆਪਾਂ ਹੁਣ ਜਮਾ ਸਕਦੇ ਹਾਂ। ਜਦ ਇਹਨੂੰ ਆਪਾਂ ਇੱਕ ਪਲੇਟ ਦੇ ਵਿੱਚ ਪਾਵਾਂਗੇ ਤਾਂ ਕਿ ਆਸਾਨ ਢੰਗ ਦੇ ਨਾਲ ਅਸੀਂ ਕੱਟ ਸਕੀਏ। ਅਸੀਂ ਇੱਕ ਥਾਲ ਦੇ ਵਿੱਚ ਬਰਸ਼ ਦੇ ਨਾਲ ਘਿਓ ਲਾ ਲਿਆ, ਉਹ ਆਪਣੀ ਮਰਜ਼ੀ ਹੈ, ਦੇਸੀ ਜਾਂ ਗਗਨ ਕੋਈ ਵੀ ਆਪਾਂ ਘਿਓ ਲਾ ਸਕਦੇ ਹਾਂ। ਤੇ ਹੁਣ ਆਪਾਂ ਇਹਦੇ ਵਿੱਚ ਬੇਸਣ ਪਾ ਦੇਵਾਂਗੇ। ਬੇਸਣ ਪਾ ਕੇ ਉਹਦੇ ਪਰ ਆਪਾਂ ਮਗਜ਼ ਤੇ ਕਾਜੂ ਲਾਵਾਂਗੇ। ਜਮਾਉਣ ਦਾ ਬਹੁਤ ਆਸਾਨ ਤਰੀਕਾ ਹੈ। ਸਾਡੀ ਜਿਹੜੀ ਪਲੇਟ ਆ ਉਹ ਥੋੜ੍ਹੀ ਜਿਹੀ ਬੜੀ ਹੈ ਤੇ ਆਪਾਂ ਇਹਨੂੰ ਉਸ ਦੇ ਹਿਸਾਬ ਦੇ ਨਾਲ ਹੀ ਆਪਾਂ ਨੇ ਇਹਨੂੰ ਜਮਾ ਦੇਣਾ। ਜਿੰਨੇ ਕੁ ਪੀਸ ਬੜੇ ਛੋਟੇ ਆਪਾਂ ਨੇ ਕਰਨੇ ਆ, ਉਨੇ ਕੁ ਪਲੇਟ ਦੇ ਵਿੱਚ ਆਪਾਂ ਨੇ ਇਹਨਾਂ ਨੂੰ ਜਮਾ ਦੇਣਾ। ਤੇ ਬਹੁਤ ਹੀ ਆਸਾਨ ਤਰੀਕੇ ਦੇ ਨਾਲ ਅਸੀਂ ਇਹਨੂੰ ਕੱਟ ਵੀ ਸਕਦੇ ਹਾਂ। ਦੇਖੋ, ਹੁਣ ਜਿੱਦਾਂ ਜਿੱਦਾਂ ਆਪਾਂ ਇਹਨੂੰ ਉੱਪਰ ਤੇ ਫਲੈਟ ਕਰਿਆ, ਖੋਏ ਨੇ ਜਿਹੜਾ ਆਪਣਾ ਘੀ ਛੱਡਤਾ। ਇਹ ਬਰਫੀ ਬਣ ਕੇ ਬਹੁਤ ਹੀ ਜ਼ਿਆਦਾ ਸਵਾਦਿਸ਼ਟ ਤਿਆਰ ਹੁੰਦੀ ਹੈ। ਮੈਨੂੰ ਉਮੀਦ ਹੈ ਤੁਹਾਨੂੰ ਮੇਰੀ ਵੀਡੀਓ ਪਸੰਦ ਆਊਗੀ। ਜੇ ਮੇਰੀ ਵੀਡੀਓ ਤੁਹਾਨੂੰ ਪਸੰਦ ਆਈ ਤਾਂ ਆਪ ਵੀ ਇੱਕ ਵਾਰੀ ਜ਼ਰੂਰ ਟਰਾਈ ਕਰਿਓ। ਆਪਾਂ ਸਾਫ਼ ਸੁਥਰੇ ਢੰਗ ਦੇ ਨਾਲ ਘਰ ਦਾ ਆਪਾਂ ਨੇ ਦੇਸੀ ਘਿਓ ਬਣਾਇਆ, ਘਰ ਦੇ ਵਿੱਚ ਅਸੀਂ ਖੋਆ ਤਿਆਰ ਕਰਿਆ ਤੇ ਜਿਹੜੀ ਬਰਫੀ ਆਪਾਂ ਨੇ ਹਲਵਾਈ ਟਾਈਪ ਦੇਖੋ ਘਰ ਦੇ ਵਿੱਚ ਤਿਆਰ ਕਰ ਲਈ। ਸਾਡੀ ਪਲੇਟ ਬੜੀ ਹੈ ਜੀ, ਅਸੀਂ ਇਹਦੇ ਵਿੱਚ ਜਿੰਨੀ ਕੁ ਸੈੱਟ ਹੋਈ ਉਹਦੇ ਹਿਸਾਬ ਨਾਲ ਹੀ ਆਪਾਂ ਨੇ ਜਮਾ ਦਿੱਤੀ।
ਦੇਖੋ, ਸਾਡੀ ਜਿਹੜੀ ਹੁਣ ਬਰਫੀ ਬਣ ਕੇ ਬਹੁਤ ਵਧੀਆ ਤੇ ਖਾਣ ਵਿੱਚ ਬਹੁਤ ਹੀ ਸਵਾਦਿਸ਼ਟ ਤਿਆਰ ਹੋਊਗੀ। ਇੱਕ ਬੜਾ ਚਮਚ ਲਿਆ ਅਸੀਂ ਮਗਜ਼ਾਂ ਦਾ। ਆਪਾਂ ਆਪਣੀ ਮਰਜ਼ੀ ਦੇ ਨਾਲ ਹੋਰ ਵੀ ਡਰਾਈ ਫਰੂਟ ਕੋਈ ਵੀ ਪਾ ਸਕਦੇ ਹਾਂ, ਪਰ ਅਸੀਂ ਮਗਜ਼ ਪਾਏ ਆ। ਮਗਜ਼ ਪਾ ਕੇ ਆਪਾਂ ਹੁਣ ਇਹਦੇ ਉੱਪਰ ਪਾਵਾਂਗੇ ਕਾਜੂ। ਅਸੀਂ 5-10 ਕਾਜੂ ਲਏ ਆ, ਉਹਨਾਂ ਨੂੰ ਗੱਭੇ ਦੇ ਦੋ ਦੋ ਹਿੱਸਿਆਂ ਦੇ ਵਿੱਚ ਕੱਟ ਲਿਆ। ਕੱਟ ਕੇ ਉਹਨੂੰ ਆਪਾਂ ਨੇ ਇੱਕ ਇੱਕ ਕਰਕੇ ਸਜਾ ਦੇਣਾ। ਸੇਮ ਹਲਵਾਈ ਟਾਈਪ ਹੀ ਸਾਡੀ ਜਿਹੜੀ, ਜਿਸ ਤਰ੍ਹਾਂ ਹਲਵਾਈ ਬਣਾਉਂਦੇ ਆ, ਉਸ ਤਰ੍ਹਾਂ ਦੀ ਸਾਡੀ ਬਰਫੀ ਇਹ ਬਣ ਕੇ ਤਿਆਰ ਹੋਊਗੀ ਤੇ ਸਾਫ਼ ਸੁਥਰੇ ਢੰਗ ਨਾਲ ਆਪਾਂ ਨੇ ਬਣਾਈ ਹੈ। ਤੇ ਹੁਣ ਆਪਾਂ ਇਹਨੂੰ ਉੱਪਰ ਤੇ ਹਲਕਾ ਹਲਕਾ ਦਬਾ ਦੇਵਾਂਗੇ ਤਾਂ ਕਿ ਇਹ ਵਿੱਚ ਸੈੱਟ ਹੋ ਜਾਵੇ। ਹਾਂਜੀ, ਹੁਣ ਅਸੀਂ 1 ਘੰਟੇ ਬਾਅਦ ਇਹਨੂੰ ਕੱਢ ਲਿਆ। ਹੁਣ ਦੇਖੋ, ਇਹ ਜਿਹੜੀ ਸਾਡੀ ਬਰਫੀ ਪੂਰੀ ਤਰ੍ਹਾਂ ਜੰਮ ਗਈ। ਪਹਿਲਾਂ ਆਪਾਂ ਇਹਨੂੰ ਸਾਈਡਾਂ ਪਰ ਤੇ ਕਰਦ ਦੇ ਨਾਲ ਹਲਕਾ ਹਲਕਾ ਹਟਾਵਾਂਗੇ ਤਾਂ ਕਿ ਇਹਦੇ ਜਿਹੜੇ ਪੀਸ ਆ ਉਹ ਅਸੀਂ ਆਸਾਨੀ ਦੇ ਨਾਲ ਕੱਟ ਸਕੀਏ। ਸਾਡੀ ਪਲੇਟ ਆ ਜਿਹੜੀ ਬੜੀ ਹੈ, ਇਸ ਕਰਕੇ ਸਾਨੂੰ ਥੋੜ੍ਹਾ ਜਿਹਾ ਕੱਟਣ ਦੇ ਵਿੱਚ ਔਖਾ ਜਿਹਾ ਲੱਗਦਾ। ਤੇ ਆਪਾਂ ਇਹਨੂੰ ਅੱਧੇ ਅੱਧੇ ਪੀਸਾਂ ਦੇ ਵਿੱਚ ਕੱਟ ਲੂੰਗੇ। ਪਹਿਲਾਂ ਅਸੀਂ ਅੱਧੇ ਬਰਫੀ ਦੇ ਪੀਸ ਕੱਟ ਲੂੰਗੇ ਤੇ ਅੱਧੀ ਅਸੀਂ ਬਾਅਦ ਵਿੱਚ ਕੱਟ ਲਵਾਂਗੇ। ਇੱਕ ਕੌਲੀ ਸਾਡੀ ਜਿਹੜੀ ਬੇਸਣ ਦੀ ਤੀ ਤੇ ਦੇਖੋ ਖੋਏ ਦੀ ਤੀ ਤੇ ਦੇਸੀ ਖੰਡ ਤੀ, ਸਾਡੀ 1.5 ਕਿਲੋ ਬਰਫੀ ਜਿਹੜੀ ਬਣ ਕੇ ਤਿਆਰ ਹੋਊਗੀ। ਇਹ ਜਿਹੜੀ ਬਰਫੀ ਹੈ ਖਾਣ ਵਿੱਚ ਬਹੁਤ ਹੀ ਜ਼ਿਆਦਾ ਸਵਾਦਿਸ਼ਟ ਹੋਊਗੀ। ਜੇ ਤੁਸੀਂ ਇੱਕ ਵਾਰੀ ਬਣਾਓਗੇ, ਤੁਸੀਂ ਬਾਰ-ਬਾਰ ਬਣਾਓਗੇ ਤੇ ਬਣਾਉਣ ਦਾ ਇਹ ਬਹੁਤ ਆਸਾਨ ਤਰੀਕਾ ਹੈ। ਆਪਾਂ ਨੇ ਇਹਦੇ ਵਿੱਚ ਕੋਈ ਚਾਸ਼ਣੀ ਨਹੀਂ ਬਣਾਈ, ਕੋਈ ਆਪਾਂ ਨੇ ਇਹਦੇ ਵਿੱਚ ਜ਼ਿਆਦਾ ਝੰਜਟ ਨਹੀਂ ਕਰਿਆ। ਹੁਣ ਜਿਹੜੀ ਅਸੀਂ ਬਰਫੀ ਹੈ ਇੱਕ ਇੱਕ ਕਰਕੇ ਤੁਹਾਨੂੰ ਪਲੇਟ ਦੇ ਵਿੱਚ ਪਾ ਕੇ ਦਿਖਾਵਾਂਗੇ। ਦੇਖੋ, ਕਿੰਨੇ ਆਸਾਨ ਤਰੀਕੇ ਦੇ ਨਾਲ ਅਸੀਂ ਪੀਸਾਂ ਨੂੰ ਕੱਟ ਲਿਆ ਤੇ ਆਪਾਂ ਨੇ ਇੱਕ ਪਲੇਟ ਦੇ ਵਿੱਚ ਪਾ ਲਿਆ। ਜਦੋਂ ਵੀ ਆਪਾਂ ਬਰਫੀ ਕਿਤੇ ਵੀ ਆਪਾਂ ਲੈਣ ਜਾਂਦੇ ਹਾਂ, ਬਰਫੀ ਕਿਤੇ ਐਸੀ ਹੁੰਦੀ ਹੈ ਵੀ ਮੂੰਹ ਦੇ ਵਿੱਚ ਜਾ ਕੇ ਫੁੱਲਦਾ ਬੇਸਣ, ਜਾਂ ਤਾਂ ਬੇਸਣ ਘਟੀਆ ਹੁੰਦਾ ਜਾਂ ਫਿਰ ਬੇਸਣ ਕੱਚਾ ਹੁੰਦਾ। ਅਸੀਂ ਆਪਣੀ ਮਰਜ਼ੀ ਦੇ ਨਾਲ ਘਰ ਦੇ ਵਿੱਚ ਬਣਾ ਸਕਦੇ ਹਾਂ ਸਵਾਦਿਸ਼ਟ। ਦੇਖੋ, ਆਪਾਂ ਇੱਕ ਹੱਥ ਦੇ ਨਾਲ ਵੀ ਤੋੜ ਲਈ ਤਾਂ ਵੀ ਦੇਖੋ ਇਹ ਦੇਖਣ ਦੇ ਵਿੱਚ ਕਿੰਨੀ ਵਧੀਆ ਲੱਗਦੀ ਹੈ ਤੇ ਖਾਣ ਵਿੱਚ ਵੀ ਇਹ ਬਹੁਤ ਹੀ ਸਵਾਦਿਸ਼ਟ ਤਿਆਰ ਹੁੰਦੀ ਹੈ। ਦੇਖੋ, ਆਪਾਂ ਨੇ ਬੇਸਣ ਨੂੰ ਚੰਗੀ ਤਰ੍ਹਾਂ ਭੁੰਨਿਆ ਤੇ ਸਾਡੀ ਜਿਹੜੀ ਵਧੀਆ ਤਿਆਰ ਹੋਈ ਬਰਫੀ। ਮੇਰੇ ਦੇਖਣ ਦਾ ਧੰਨਵਾਦ ਜੀ।